ਸਾਡੇ ਸਤਿਕਾਰਯੋਗ ਇੰਡਸਟਰੀ ਦੀ ਦਾਦੀ।
ਹਾਂ ਬਿਲਕੁਲ, ਦਾਦੀ।
ਓਏ ਹੋਏ ਹੋਏ, ਤੁਹਾਨੂੰ ਪਤਾ ਉਹ ਪਹਿਲਾਂ ਪਿਸਤੌਲ ਕੱਢ ਲੈਂਦੇ, ਇਸ ਫਿਲਮ 'ਚ ਉਹਨਾਂ ਨੇ ਦਬਕਾ ਤੇ ਅੱਖਾਂ ਨਾਲ ਹੀ ਕੱਢ ਕੱਢ ਬੰਦੇ ਡਰਾਏ। ਓਏ ਹੋਏ ਹੋਏ ਹੋਏ,
ਕੀ ਹੋ ਗਿਆ? ਗੋਡੇ ਕਾਹਲੇ ਦੁਖਦੇ ਪਏ ਤੇਰੇ?
ਉਹ ਮੈਨੂੰ ਗੋਡੇ ਗੋਡੇ ਚਾਅ ਆ, Godday Godday Chaa two ਦਾ ਮੈਂ ਦੋ ਵਾਰੀ ਫਿਲਮ ਵੇਖ ਆਇਆ ਵਾਂ।
ਤੇ ਭਾਵੇਂ ਚਾਰ ਵਾਰੀ ਦੇਖ ਲੈ, ਬਟ ਉਹਦੇ ਚ ਗੋਡੇ ਕਾਹਤੇ ਦੁਖਣੇ ਆ ਤੇਰੇ?
ਓਏ ਦੁਖਣ ਨਹੀਂ ਡੇ, ਮੈਂ ਚਾਅ ਦੱਸਣ ਡਿਆ, ਮੇਰੇ ਗੋਡਿਆਂ ਨੂੰ ਵੀ ਚਾਅ, ਮੇਰੇ ਮੋਢਿਆਂ ਨੂੰ ਵੀ ਚਾਅ ਆ।
ਓ ਮਾਈ ਗॉड, ਮੋਢਿਆਂ ਨੂੰ ਵੀ ਐ ਕਰਨਾ।
ਐਡੀ ਸੋਹਣੀ ਫਿਲਮ, ਐਡੀ ਸੋਹਣੀ ਫਿਲਮ, ਮਤਲਬ
ਹੂੰ
ਬਹੁਤ ਸੋਹਣੀ ਫਿਲਮ।
ਮੂਵੀ ਤਾਂ ਮੈਂ ਵੀ ਦੇਖ ਲਈ ਆ, ਮੈਨੂੰ ਵੀ ਬਹੁਤ ਬਹੁਤ ਸੋਹਣੀ ਲੱਗੀ ਆ। ਸਾਰੇ ਕਲਾਕਾਰਾਂ ਦੀ ਕਲਾਕਾਰੀ, ਉੱਪਰੋਂ ਵਿਆਹ ਦੇ ਸੀਨ, ਇਦਾਂ ਲੱਗਿਆ ਕਿ ਵਿਆਹ ਦੇ ਵਿੱਚ ਬੈਠੇ ਆਪਾਂ।
ਮੈਨੂੰ ਤਾਂ ਲੱਗਾ ਮੈਂ ਸਿਨੇਮੇ 'ਚ ਬੈਠਾ, ਫਿਲਮ ਸ਼ੁਰੂ ਹੋਈ ਆ, ਮੈਨੂੰ ਐ ਲੱਗਾ ਵੀ ਮੈਂ ਪਿੰਡ ਦਾ ਕੋਈ ਵਿਆਹ ਹੀ ਵੇਖਣ ਡਿਆ।
ਹਾਂ,
ਪਰ ਉਹਦੇ 'ਚ ਵਿਆਹ ਕਿੰਨੇ ਨੇ ਇਹ ਆਪਾਂ ਨਹੀਂ ਦੱਸਣਾ, ਇਹ ਤੁਸੀਂ ਵੇਖ ਕੇ ਆਉਣੇ ਨੇ।
ਅੱਛਾ ਚਲੋ ਇੰਨਾ ਕੁ ਮੈਂ ਦੱਸ ਦਿੰਦੀ, ਇੱਕ ਤੋਂ ਜ਼ਿਆਦਾ ਵਿਆਹ ਆ, ਹੈ ਨਾ?
ਹਾਂ, ਇੱਕ ਤੋਂ ਜ਼ਿਆਦਾ ਵਿਆਹ ਆ।
ਇੱਕ ਤੋਂ ਜ਼ਿਆਦਾ ਵਿਆਹ ਆ।
ammy virk ਭਾ ਕਮਾਲ ਕੀਤੀ ਉਹਨੇ।
ਹੂੰ
ਗੀਤਾਜ ਬਿੰਦਰਖੀਆ ਭੋਲੂ ਜਿਹਾ ਕਾਕਾ ਨਹੀਂ ਹੁੰਦਾ ਘਰ ਦੇ ਵਿੱਚ, ਇੱਕ ਤੇ ਉਹਦੀ ਸਿਹਤ ਭੋਲੂ ਜੀ ਆ।
<laughs> ਉਹ ਰਿਐਲਿਟੀ ਦੇ ਵਿੱਚ ਵੀ ਉਦਾਂ ਹੀ ਆ ਥੋੜਾ ਜਿਹਾ ਰਹਿੰਦੇ ਹੈ ਨਾ।
ਹਾਂ ਹਾਂ, ਮਤਲਬ ਸਵੀਟ ਲਾਡਲਾ ਜਿਹਾ ਬੱਚਾ।
ਹਾਂ ਹਾਂ ਹਾਂ
ਤੇ ਜਿਹੜਾ ਗੁਰਜੈਜ਼ ਵੀਰ ਆ ਨਾ, ਓਏ ਹੋਏ ਹੋਏ, ਐਡਾ ਅਥਰਾ ਸੁਭਾਅ ਚੱਕੀ ਫਿਰਦਾ ਨਾ, ਮਤਲਬ ਉਹਦਾ ਤੇ ਮਨ ਹੁੰਦਾ ਵੀ ਮੈਂ ਹੁਣੇ ਬੰਦਾ ਝਟਕਾ ਦਿਆਂ। ਤੇ ਸੋਹੀ ਸਾਹਿਬ ਦਾ ਗੁੱਸਾ ਫਿਲਮ 'ਚ ਕਿਤੇ, ਓਏ ਹੋਏ ਹੋਏ, ਦਬਕਾ ਮਾਰਦੇ ਨਾ ਜਿਹੜਾ, ਜਿੱਦਾਂ ਸਾਡੇ ਘਰਾਂ ਦੇ ਵਿੱਚ ਦਾਦੇ ਹੋਣੀ ਨਹੀਂ ਦਬਕਦੇ ਹੁੰਦੇ ਸੀ ਜਵਾਕਾਂ ਨੂੰ, ਇਦਾਂ।
ਹੂੰ ਹਾਂ
ਤੇ ਉਤੋਂ ਬੀਬੀ ਨਿਰਮਲ ਰਿਸ਼ੀ ਜੀ, ਸਾਡੇ ਸਤਿਕਾਰਯੋਗ ਇੰਡਸਟਰੀ ਦੀ ਦਾਦੀ।
ਹਾਂ ਬਿਲਕੁਲ, ਦਾਦੀ।
ਓਏ ਹੋਏ ਹੋਏ, ਤੁਹਾਨੂੰ ਪਤਾ ਉਹ ਪਹਿਲਾਂ ਪਿਸਤੌਲ ਕੱਢ ਲੈਂਦੇ, ਇਸ ਫਿਲਮ 'ਚ ਉਹਨਾਂ ਨੇ ਦਬਕਾ ਤੇ ਅੱਖਾਂ ਨਾਲ ਹੀ ਕੱਢ ਕੱਢ ਬੰਦੇ ਡਰਾਏ।
ਉਹ ਚਲੋ ਅਸੀਂ ਇੰਨਾ ਰਿਵੀਲ ਨਹੀਂ ਕਰਦੇ, ਜੋ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿਵੇਂ ਕਿਵੇਂ ਕਿੱਦਾਂ ਕੰਮ ਕੀਤਾ।
ਬਿਲਕੁਲ,
ਬਾਕੀ ਤਾਨੀਆ ਤੇ ਨਿਕੀਤ ਐਜ਼ ਆਲਵੇਸ ਆਪਣਾ ਬੈਸਟ ਕਰਦੇ ਆ ਤੇ ਇਸ ਵਿੱਚ ਵੀ ਉਹਨਾਂ ਨੇ ਆਪਣਾ ਬੈਸਟ ਦਿੱਤਾ ਆ।
ਇੱਕ ਸੀਨ ਐਡਾ ਸੋਹਣਾ ਨਾ, ਧਰਮ ਨਾਲ ਮੇਰਾ ਜੀ ਕਰਦਾ ਤੁਹਾਨੂੰ ਦੱਸਾਂ, ਪਰ ਮੈਂ ਦੱਸਣਾ ਨਹੀਂ ਕਿਉਂਕਿ ਤੁਸੀਂ ਜਾਣਾ ਨਹੀਂ ਮੁੜ ਕੇ ਨਾ।
ਨਹੀਂ, ਹਜੇ ਨਾ ਦੱਸੋ। ਹੂੰ
ਬਿਲਕੁਲ, ਉਹ ਬਹੁਤ ਸੋਹਣਾ ਐਕਚੁਅਲੀ ਇਹਦੇ ਵਿੱਚ ਫਿਲਮ ਹੀ ਬੜੀ ਵਧੀਆ। ਔਰ ਇਸ ਫਿਲਮ ਦੇ ਵਿੱਚ ਮੈਸੇਜ ਇਹ ਆ ਕਿ ਪਿਛਲੀ ਫਿਲਮ ਦੇ ਵਿੱਚ ਜਿੱਦਾਂ ਅਵਾਰਡ ਵੀ ਮਿਲਿਆ ਪਿਛਲੀ ਫਿਲਮ ਨੂੰ, ਤੇ ਇਸ ਫਿਲਮ ਦੇ ਵਿੱਚ ਉਹਨਾਂ ਨੂੰ ਹੁੰਦਾ ਵੀ ਪੁਰਾਣਾ ਦੌਰ ਦੁਬਾਰਾ ਲਿਆਈਏ,
ਹੂੰ ਪਹਿਲਾਂ ਲਾਈਕ ਕੁੜੀਆਂ ਨੇ ਲੜਾਈ ਕੀਤੀ ਸੀ ਨਾ, ਲੇਡੀਜ਼ ਨੇ, ਵੀ ਸਾਨੂੰ ਆਪਣਾ ਹੱਕ ਚਾਹੀਦਾ ਹੈ, ਹਨਾ?
ਹੱਕ ਚਾਹੀਦਾ।
ਇਸ ਵਿੱਚ ਮੁੰਡਿਆਂ ਨੇ ਲੜਾਈ ਕੀਤੀ ਆ ਕਿ ਨਹੀਂ, ਉਹ ਤੁਹਾਨੂੰ ਪਤਾ ਲੱਗ ਜਾਊਗਾ, ਬਟ ਇਕੁਐਲਿਟੀ ਦੀ ਗੱਲ ਹੋਈ ਆ।
ਬਸ ਵੀ ਆਪਾਂ ਬਰਾਬਰੀ ਬਰਾਬਰੀ ਦਾ ਝੰਡਾ ਚੁੱਕ ਲੈਂਦੇ ਆ ਨਾ, ਵੀ ਕੁੜੀਆਂ ਮੁੰਡੇ ਬਰਾਬਰ ਨੇ, ਉਹਦੇ ਆਲੇ ਦੁਆਲੇ ਸਾਰੀ ਕਹਾਣੀ ਘੁੰਮਦੀ ਆ।
ਹੂੰ
ਕੁੜੀਆਂ ਦੀਆਂ ਕੀ ਮੰਗਾਂ ਨੇ, ਲੇਡੀਜ਼ ਦੀਆਂ ਕੀ ਮੰਗਾਂ ਨੇ, ਮੁੰਡਿਆਂ ਦੀਆਂ ਤੇ ਬੰਦਿਆਂ ਦੀਆਂ ਕੀ ਮੰਗਾਂ ਨੇ, ਵੀ ਪਹਿਲਾਂ ਵਿਆਹਾਂ 'ਚ ਕੀ ਕਰਦੇ ਸੀ ਬੰਦੇ ਜਾਂ ਔਰਤਾਂ ਨਹੀਂ ਸੀ ਜਾਂਦੀਆਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਪੁਰਾਣੇ ਦੌਰ ਦੇ ਵਿੱਚ ਤੁਸੀਂ ਚੱਲ ਜਾਓਗੇ, ਖਾਸ ਕਰਕੇ ਆ ਜਿਹੜੇ ਨਾਈਨਟੀਜ਼ ਵਾਲੀ ਪੀੜ੍ਹੀ ਆ।
ਹੈ ਨਾ? ਤੇ ਇਕੁਐਲਿਟੀ ਦੀ ਜਿਵੇਂ ਜਿਹੜੀ ਗੱਲ ਕੀਤੀ ਹੈ ਨਾ ਵੀ ਤੁਸੀਂ ਸਹੀ ਕਿਹਾ ਕਿ ਕੀ ਕੀ ਨੀਡਸ ਨੇ, ਕੀ ਕੀ ਲੋੜਾਂ ਨੇ, ਹੈ ਨਾ?
ਬਿਲਕੁਲ,
ਕਈ ਵਾਰ ਅਸੀਂ ਅੱਗੇ ਭੱਜਦੇ ਆ ਵੀ ਨਹੀਂ ਕੁੜੀਆਂ ਨੂੰ ਜ਼ਿਆਦਾ ਤਰਜੀਹ ਦਿਓ, ਹਨਾ, ਜਾਂ ਮੁੰਡਿਆਂ ਨੂੰ ਜ਼ਿਆਦਾ ਤਰਜੀਹ ਦਿਓ।
ਹਾਂ
ਨਹੀਂ, ਇਕੁਐਲਿਟੀ ਕੀ ਹੁੰਦੀ ਆ, ਕੁੜੀਆਂ ਦੀਆਂ ਨੀਡਸ ਕੀ ਨੇ, ਮੁੰਡਿਆਂ ਦੀਆਂ ਨੀਡਸ ਕੀ ਨੇ, ਕਿੱਥੇ ਜਾਣਾ ਚਾਹੀਦਾ, ਕੀ ਕਰਨਾ ਚਾਹੀਦਾ, ਕਿਹੜੀਆਂ ਕਿਹੜੀਆਂ ਰੀਤੀ ਰਿਵਾਜ ਕਿੱਦਾਂ ਕਿੱਦਾਂ ਨਿਭਾਉਣੇ ਚਾਹੀਦੇ ਆ, ਉਹ ਇਸ ਫਿਲਮ ਦੇ ਵਿੱਚ ਬਖੂਬੀ ਤੁਹਾਨੂੰ ਪਤਾ ਲੱਗ ਜਾਏਗਾ।
ਬਿਲਕੁਲ।
ਇੱਥੇ ਵੀ ਆਪਾਂ ਰੀਤੀ ਰਿਵਾਜਾਂ ਹਿਸਾਬ ਨਾਲ ਹੀ ਚੱਲਦੇ ਆ।
ਕਿਉਂ?
ਇਹ ਕੁੜੀ ਆ, ਮੈਂ ਮੁੰਡਾ ਆ।
ਹਾਂ, ਇਹ ਫਰਕ ਤਾਂ ਪੈਂਦਾ ਹੈ ਨਾ ਫਿਰ।
ਹਾਂ,
ਮੈਂ ਟੀ-ਸ਼ਰਟ ਪਾਈ ਹੈ ਊੜੇ ਆੜੇ ਵਾਲੀ, ਹੈ ਨਾ? ਸੋ ਇਹਨੇ ਪਾਈ ਐਂਡ ਚੀਮਾ ਬਾਈ ਵਾਲੀ ਲਿਸ਼ਕਦੀ ਬੁਸ਼ਕਦੀ ਟੀ-ਸ਼ਰਟ, ਹੈ ਨਾ?
ਤੂੰ ਮੈਨੂੰ ਲੈਟਰੀ ਨਾ ਲਿਆ ਕਰ, ਇਹ ਸ਼੍ਰੀਲੰਕਾ ਤੋਂ ਮੰਗਾਈ ਮੈਂ।
ਲਾਈਟਾਂ ਲਾਈਟਾਂ ਵਾਲੀ ਟੀ-ਸ਼ਰਟ ਪਾ ਕੇ ਆਇਆ, ਫਿਰ ਮੈਂ ਲਾਈਟਲੀ ਕਿਉਂ ਨਾ ਲਵਾਂ?
ਲੈਟਰੀ ਲੈਣਾ ਹੀ ਨਹੀਂ ਤੂੰ।
ਠੀਕ ਹੈ, ਠੀਕ ਹੈ, ਚਲੋ ਸ਼ੂਜ਼ ਵੀ ਦੱਸਦਾ ਮੈਂ ਜਿਹੜੇ ਤੂੰ ਲੈ ਕੇ ਆਇਆ।
ਓਏ ਹੈਲੋ, ਏਦਾਂ ਨਹੀਂ ਰੱਖਿਆ ਯਾਰ, ਐ ਨਾ ਕਰ, ਨਾ ਕਰਿਆ ਕਰ ਏਦਾਂ।
ਚਲ ਕੋਈ ਨਹੀਂ। ਨਹੀਂ ਯਾਰ, ਇਹ ਤਾਂ ਪ੍ਰਮੋਸ਼ਨ ਹੋ ਰਹੀ ਹੈ ਤੇਰੀ।
ਪ੍ਰਮੋਸ਼ਨ ਮੈਂ ਇਧਰੋਂ ਬੂਟ ਦਿਖਾਊਂਗਾ ਕਿਤੇ। ਯਾਰ ਇਹ ਬੜੀ ਬੇਇੱਜ਼ਤੀ ਕਰਦੀ ਮੇਰੀ ਇਹ ਕੁੜੀ, ਐਡੀ ਟੀਚਰਾਂ ਨਾ, ਬਹੁਤ ਟੀਚਰਾਂ ਕਰਦੀ। ਸ਼ੂਟ ਹੋਣ ਤੋਂ ਪਹਿਲਾਂ ਸਨੈਪਚੈਟ ਪਾ ਦਿੰਦੀ ਮੇਰੀ।
ਮੇਰੇ ਤੋਂ ਪਹਿਲਾਂ ਕਿਹਨੇ ਸਨੈਪਚੈਟ ਪਾਈ ਸੀ?
ਮੈਂ ਕਹਿੰਦਾ ਸਨੈਪਚੈਟ ਚੈੱਕ ਕਰ, ਅੱਜ ਮੈਂ ਪਾਈ ਨਹੀਂ
ਕਿਉਂ ਨਹੀਂ ਪਾਈ? ਮੇਕਅਪ ਕਰਦੇ ਹੋਏ ਸਨੈਪਚੈਟ ਕਿਹਨੇ ਪਾਈ ਸੀਗੀ?
ਯਾਰ। ਇਹਨੇ ਨਾ ਇਹ ਹੋਰ ਕਿਤੇ ਜੰਗ ਲੱਗੇ ਨਾ ਲੱਗੇ, ਇੱਥੇ ਰੋਜ਼ ਜੰਗ ਲੱਗਦੀ ਹੈ ਟੇਬਲ ਤੇ। ਇਹਨੇ ਇੱਥੇ ਕੰਧ ਮਰਵਾ ਪੈਣੀ ਕਿਸੇ ਦਿਨ ਇੱਥੇ।
ਇਹ ਵਿਚਾਰਾ ਐਸੋ ਟੁੱਟ ਜਾਣਾ ਪੱਕਾ ਹੈ।
ਨਹੀਂ ਨਹੀਂ, ਟੁੱਟਣਾ ਨਹੀਂ, ਕੰਧ ਵਹੇਗੀ।
ਨਹੀਂ ਨਹੀਂ, ਜਿੰਨੀ ਜ਼ੋਰ ਨਾਲ ਤੂੰ ਮਾਰਦਾ ਹੈ ਤੇ ਕੰਧ ਟੁੱਟਣਾ ਹੀ ਹੈ ਇਹ ਮਤਲਬ।
ਨਹੀਂ ਨਹੀਂ, ਏਦਾਂ ਨਹੀਂ ਕਹਿਣਾ, ਚੰਗੀ ਗੱਲ ਮੂੰਹੋਂ ਕੱਢਣੀ, ਮਾੜੀ ਨਹੀਂ।
ਚੰਗੀ ਗੱਲ ਮੂਵੀ ਲਈ ਕਹਿ ਦਿੱਤੀ ਆ ਮੈਂ ਕਿ ਬਹੁਤ ਸੋਹਣੀ ਮੂਵੀ ਆ, ਠੀਕ ਹੈ ਜੀ, ਸਾਰਿਆਂ ਨੂੰ ਦੇਖਣ ਜਾਣੀ ਚਾਹੀਦੀ ਆ। ਸਾਰਿਆਂ ਨੇ ਕੰਮ ਬਹੁਤ ਸੋਹਣਾ ਕੀਤਾ ਆ। ਸ਼ੋਰਲੀ ਦੋ ਵਾਰੀ ਦੇਖਿਆ, ਮੈਂ ਇੱਕ ਵਾਰੀ ਮੂਵੀ ਦੇਖੀ ਆ। ਸੋ ਤੁਸੀਂ ਤਿੰਨ ਵਾਰੀ ਦੇਖੋ, ਚਾਰ ਵਾਰੀ ਦੇਖੋ, ਤੁਹਾਨੂੰ ਬਹੁਤ ਮਜ਼ਾ ਆਉਣ ਵਾਲਾ। ਐਜ਼ ਵੈਲ ਫੈਮਿਲੀ ਦੇ ਨਾਲ ਜਾਇਓ, ਜ਼ਿਆਦਾ ਮਜ਼ਾ ਆਊਗਾ।
ਬਿਲਕੁਲ ਸਹੀ ਗੱਲ। ਜ਼ਿਆਦਾ ਟੱਬਰ ਆਪਣਾ ਲੈ ਕੇ ਜਾਓ, ਯਾਰ ਦੋਸਤ ਜੇ ਟੱਬਰ ਵਾਲੇ ਤੁਸੀਂ ਨਹੀਂ ਹੈਗੇ, ਮਤਲਬ ਤੁਸੀਂ ਕਿਤੇ ਬਾਹਰਲੇ ਸ਼ਹਿਰ 'ਚ ਰਹਿੰਦੇ ਹੋ, ਯਾਰਾਂ ਦੋਸਤਾਂ ਨਾਲ ਜਾ ਸਕਦੇ ਹੋ, ਆਪਣੇ ਫਰੈਂਡ ਨਾਲ ਜਾ ਸਕਦੇ ਹੋ, ਆਪਣੀ ਫਰੈਂਡਨੀ ਨਾਲ ਵੀ ਜਾ ਸਕਦੇ ਹੋ।
ਹੂੰ ਮੈਂ ਉੱਥੇ ਹੀ ਆਉਣਾ ਸੀ, ਮੈਂ ਕਿ ਸਹੇਲੀ ਨਾਲ ਵੀ ਜਾ ਸਕਦੇ ਆ।
ਨਹੀਂ, ਸਹੇਲੀ ਨਹੀਂ, ਫਰੈਂਡ ਨਹੀਂ, ਫਰੈਂਡ ਤੇ ਫਰੈਂਡ ਨਹੀਂ, ਫਰੈਂਡ ਨਹੀਂ ਨਾਲ ਨਵਾਂ ਵਰਡ ਆ ਨਾ।
ਫਰੈਂਡਲੀ ਫਰੈਂਡ ਨਹੀਂ, ਅੱਛਾ ਇਹ ਨਵਾਂ ਵਰਡ ਹੈ। ਅੱਛਾ, ਤੁਸੀਂ ਆਪਣੀ ਫਰੈਂਡ ਨੀ ਦੇ ਨਾਲ ਜਾਂਦੇ ਹੁੰਦੇ ਆ?
ਕਿਉਂ ਤੂੰ ਮੈਂ ਮੇਰੇ ਪਿੱਛੇ ਪਈ? ਮੇਰੀ ਜਨਾਨੀ ਨੂੰ ਪਤਾ ਲੱਗ ਗਿਆ ਤੇ ਮੇਰਾ ਤੂੰ ਦੱਸ ਕਿਆ ਐਸੀ ਗੱਲ ਕਰਤੀ ਮਨੀਸ਼ਾ।
ਲੈ ਦੱਸ ਹੈ, ਭਾਬੀ ਨੂੰ ਸਭ ਪਤਾ ਹੀ ਹੈ ਵੈਸੇ ਵੀ,
ਭਾਬੀ ਨੂੰ ਪਤਾ ਵੀ ਪਹਿਲਾਂ ਵਿਗੜਿਆ ਹੋਇਆ
ਇਹਨੇ ਨਹੀਂ ਸੁਧਰਨਾ।
ਆ, ਜਿਹੜਾ ਬੰਦਾ ਪਹਿਲਾਂ ਵਿਗੜਿਆ ਹੋਵੇ ਉਹ ਕਿੱਥੇ ਸੁਧਰਦਾ ਹਨਾ।
ਹਾਂ, ਚੰਗੀ ਚੰਗੀ ਮਿਲੀ ਆ ਇਹਨੂੰ ਘਰ ਵਾਲੀ, ਇੱਕ ਗੱਲ ਕਹਿ ਦਵਾਂ, ਚੰਗੀ ਮਿਲੀ ਆ ਤਾਂ ਇਹ ਜ਼ਿਆਦਾ ਨਾ ਹਵਾ ਚ ਉੱਡਦਾ ਰਹਿੰਦਾ ਆ।
ਬਹੁਤ ਸਿਆਣੇ। Godday Godday Chaa two ਵੇਖ ਕੇ ਆਓ ਤੁਸੀਂ, ਇਹਦੇ ਚੱਕਰ 'ਚ ਨਾ ਪਾਓ, ਇਹ ਗੱਲਾਂ ਕਰਦੀ ਰਹਿੰਦੀ ਆ। ਸਾਰੀ ਸਟਾਰ ਕਾਸਟ ਨੇ ਬੜਾ ਬਾਕਮਾਲ ਕੰਮ ਕੀਤਾ। ਪਹਿਲੀ ਫਿਲਮ ਨੂੰ ਅਵਾਰਡ ਮਿਲਿਆ, ਮਿਲ ਦੂਜੀ ਨੂੰ ਵੀ ਜਾਣਾ, ਬਾਕੀ ਆਵੇਗੀ ਆਵੇਗੀ ਆਵੇਗੀ, ਬਿਲਕੁਲ ਆਵੇਗੀ।
ਤੇ ਤੀਜੀ ਵੀ ਆ ਜਾਊਗੀ ਸ਼ਾਇਦ ਬਹੁਤ ਜਲਦ, ਹੈ ਨਾ? ਹੂੰ, ਆਵੇਗੀ। ਠੀਕ ਹੈ ਜੀ, ਕਿੰਨੇ ਸਟਾਰ ਦੇ ਰਹੇ ਹੋ ਫਿਰ ਤੁਸੀਂ ਮੂਵੀ ਨੂੰ?
ਮੈਂ ਮੂਵੀ ਨੂੰ ਜੇ ਸਟਾਰ ਦਿਆਂ, ਜੈ ਜੈਜ ਜੈ ਜੈਜ ਜੋ ਮੈਨੂੰ ਲੱਗਦਾ, ਪੰਜਾਂ ਚੋਂ ਕਿੰਨੇ ਹੋਣੇ ਚਾਹੀਦੇ?
ਹੂੰ ਜੈ ਜੈ ਹਾਂ ਜੈ ਹਾਂ। ਵਾਓ ਵਾਓ, ਇੱਕ ਸ਼ਬਦ ਹੁੰਦਾ ਨਾ ਵਾਓ ਇਸ ਬੰਦੇ ਲਈ, ਉਹ ਆ।
ਨਹੀਂ ਦੱਸੋ ਤੁਸੀਂ ਕਿੰਨੇ ਹੋਣੇ ਚਾਹੀਦੇ?
ਮੈਂ ਦਵਾਂਗੀ ਪੰਜ ਦੇ ਵਿੱਚੋਂ ਪੰਜ ਸਟਾਰਸ।
ਪੰਜ ਚੋਂ ਪੰਜ ਸਟਾਰ।
ਹਾਂ,
ਮੈਂ ਪੰਜ ਚੋਂ ਦਿਆਂਗਾ, ਪੰਜ ਵੀ ਦੇਣੇ ਪੈਣੇ ਜਦੋਂ ਸਾਥੀ ਮੇਰੇ ਲਈ ਪੰਜਾਂ ਚੋਂ ਪੰਜ ਹੀ ਆ ਜੀ।
ਅੱਛਾ, ਵੈਰੀ ਨਾਈਸ। ਚਲੋ ਠੀਕ ਹੈ, ਚਲਿਏ ਹੁਣ ਬਾਕੀ ਕੰਮ ਵੀ ਕਰਨੇ ਆ, ਹੈ ਨਾ?
ਬਿਲਕੁਲ ਬਿਲਕੁਲ, ਅਜੇ ਦਿਹਾੜੀ ਸ਼ੁਰੂ ਹੋਈ ਆ, ਦਿਹਾੜੀ ਲਾਉਣੀ ਹੈ ਅਸੀਂ, ਅਸੀਂ ਆਪਣੀ ਦਿਹਾੜੀ ਲਾਉਣਾ ਹੈ।
ਦਿਹਾੜੀ ਸ਼ੁਰੂ ਹੋਈ ਹੈ ਹਜੇ। ਫਿਰ ਹਾਂ ਬਿਲਕੁਲ ਜੀ, ਫਿਰ ਇਹਨੂੰ ਭੁੱਖ ਵੀ ਬਹੁਤ ਲੱਗਦੀ ਹੈ, ਇਹਨੇ ਰੋਟੀ ਵੀ ਬਹੁਤ ਜ਼ਿਆਦਾ ਖਾਣੀ ਹੁੰਦੀ ਹੈ, ਤਾਂ ਕਰਕੇ ਸੋ ਮੈਨੂੰ ਕਹਿਣਾ ਪੈਂਦਾ। ਇਹਨੇ ਮੈਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਮੈਨੂੰ ਟਾਈਮ ਤੇ ਦੱਸ ਦੇ ਵੀ ਆਪਾਂ ਜਲਦੀ ਜਾਣਾ, ਕਿਉਂਕਿ ਮੈਨੂੰ ਭੁੱਖ ਬਹੁਤ ਲੱਗੀ ਹੋਈ।
ਭੁੱਖ ਲੱਗੀ ਆ ਤੇ ਹੁਣ ਆਪਾਂ Godday Godday Chaa two ਦਾ ਰਿਵਿਊ ਦਿੱਤਾ ਜੇ ਕਰ, ਤੁਸੀਂ ਫਿਲਮ ਵੇਖ ਆਓ ਤੇ ਤੁਹਾਨੂੰ ਮਜ਼ਾ ਆ ਜਾਏਗਾ ਆ।
ਹੂੰ ਜੀ, definitely. Bye bye, take care, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮਿਲਦੇ ਆ ਨੈਕਸਟ।